ਜਾਂ ਕਿੱਦਾਂ ਹੁਣ ਉਹ ਲੱਭਣ ਦੇ ਨਾ ਥੱਲੇ ਲੱਭਣ ਦੇ, ਸਾਨੂੰ ਸਬੂਤ ਦਾ ਵੀ ਸਾਡੇ ਬੱਚੇ ਦਾ ਵੀ, ਬੱਚਾ ਸਾਡਾ ਕਿੱਥੇ ਆ? ਨਾ ਜਿਹੜਾ ਨਾਲ ਬੰਦਾ ਵਾ ਉਹ ਸਬੂਤ ਉਹਨੂੰ ਸਾਰਾ ਪਤਾ, ਉਹਨੂੰ ਕੋਈ ਮਤਲਬ ਉਹਨੂੰ ਸਾਹਮਣੇ ਕਰਦੇ ਨਹੀਂ ਸਾਡੇ। ਜੇ ਅਸੀਂ ਉਹਨੂੰ ਕੁੱਟਣ ਲੱਗੀਆਂ ਤੇ ਕੁੱਟ ਕੇ ਮਨਾਉਂਦੇ ਆ, ਤਾਂ ਵੀ ਨਹੀਂ ਸਾਡੇ ਲਾਗੇ ਉਹਨਾਂ ਨੂੰ ਹਾਜ਼ਰ ਕਰਨ ਦੇ। ਅਸੀਂ ਕੀ ਦੱਸੀਏ ਹੁਣ ਇੱਥੇ ਸਾਡਾ ਕੋਈ ਸਬੂਤ, ਸਾਨੂੰ ਕੋਈ ਬੱਚੇ ਦਾ ਸਬੂਤ ਨਹੀਂ ਲੱਭਣ ਦਿਆ। ਜੁੱਤੀ ਉਹਦੀ ਕਿਤੇ ਮਿਲਣ ਦੀ, ਮਾਲਕ ਸਵੇਰ ਦਾ ਇੱਥੇ ਪਹੁੰਚਿਆ ਨਹੀਂ। ਚੋਰੀ ਵੇਚਦੇ ਆ।
ਨਹੀਂ ਹੈਗਾ ਜੀ, ਚੋਰੀ 2 ਨੰਬਰ ਦਾ ਕੰਮ ਕਰਦੇ।
2 ਨੰਬਰ ਦਾ ਚੋਰੀ ਕੰਮ ਕਰਦੇ ਆ। ਮਨਦੀਪ ਸਿੰਘ।
ਪਿੰਡ ਕਿਹੜਾ?
ਜੱਗੋ ਜੱਗ ਟੰਡ।
ਮਿਲਣੀ ਦੇ ਉਹਨਾਂ ਨੂੰ ਫੜਨਾ ਹੀ ਤੋਣੀ ਲਾਏ, ਉਹਨਾਂ ਨੂੰ ਪੁੱਛਣ। ਪੁਲਿਸ ਸਾਨੂੰ ਤੋਣੀ ਨਹੀਂ ਲਾਉਣ ਦੇਂਦੀ, ਸਾਨੂੰ ਪੁੱਛਣ ਨਹੀਂ ਦੇਂਦੀ। ਸਾਨੂੰ ਲੱਭ ਜਾਣ ਦੋ, ਬੋਡੀ ਲੱਭ ਲੈਣ ਦੋ, ਬੋਡੀ ਲੱਭ ਲੈਣ ਦੋ। ਬੋਡੀ ਨਾ ਲੱਭੇ ਤਾਂ ਅਸੀਂ ਕਿੱਥੋਂ ਲੈਣਾ ਬੋਡੀ? ਸਾਨੂੰ ਦੱਸਣਾ ਤੇ ਚਾਹੀਦਾ, ਸਾਨੂੰ ਪੁੱਛਣ ਤੇ ਸਹੀ।
ਕੋਈ ਰੰਜਿਸ਼ ਵੀ ਹੈਗੀ ਸੀ ਲੜਕੀ ਦੀ?
ਰੰਜਿਸ਼ ਕੋਈ ਨਹੀਂ। ਸਾਨੂੰ ਤੇ ਬਹੁਤ ਚੰਗਾ ਬੱਚਾ ਸੀ, ਕੋਈ ਉਹਦੀ ਮਾੜਾ ਚੰਗਾ ਕੁਛ ਨਹੀਂ। ਤੇ ਮਾਲਕ ਹੈ ਹੀ ਨਹੀਂ, ਪੁੱਛਣਾ ਚਾਹੀਦਾ ਵਾ ਮਾਲਕ ਨੂੰ, ਪੁੱਛਣਾ ਚਾਹੀਦਾ, ਆਣ ਕੇ ਦੇਖਣਾ ਚਾਹੀਦਾ ਵੀ ਬੱਚੇ ਨਿੱਕੇ ਨਿੱਕੇ ਛੋਟੇ ਛੋਟੇ ਬੱਚੇ ਉਹਦੇ ਕਿੱਦਾਂ ਕਰਨਗੇ, ਕਿੱਦਾਂ ਸਾਂਭਣਗੇ ਉਹ? ਹੈਂ, ਵਹੁਟੀ ਸਵੇਰ ਦੀ ਆਣਾ ਨੇ, ਸਾਡੀ ਕੁੜੀ ਸਦੈਣ ਹੋ ਗਈ ਰੋ ਰੋ ਕੇ। ਅਸੀਂ ਤਾਂ ਮਸਾਂ ਪਹੁੰਚੇ, ਸਾਨੂੰ ਸਵੇਰੇ ਪਤਾ ਲੱਗਾ 9 ਵਜੇ, ਤੇ 9 ਵਜੇ ਸਾਨੂੰ ਤਾਂ ਪਤਾ ਲੱਗਾ, ਅਸੀਂ ਤਾਂ ਰੋਂਦੇ ਪਿੱਟਦੇ ਇੱਥੇ ਪਹੁੰਚੇ। ਉਹਦਾ ਸਿਆਪਾ ਕਰਨਾ, ਸਾਨੂੰ ਮੰਗ ਕਰਦੇ, ਸਾਨੂੰ ਇਨਸਾਫ ਮਿਲਣਾ ਚਾਹੀਦਾ, ਸਾਡਾ ਬੱਚਾ ਮਿਲਣਾ ਚਾਹੀਦਾ, ਸਾਡੇ ਉਹਦੇ ਬੱਚੇ ਨਹੀਂ ਨਿੱਕੇ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਸਾਡੇ ਪਿੰਡ ਦਾ ਜਿਵੇਂ ਸਾਰਿਆਂ ਨੇ ਦੱਸਿਆ ਕਿ ਨੌਜਵਾਨ ਬੱਚਾ ਐਸਪੀ ਇੱਥੇ ਪਿਛਲੇ ਲੰਮੇ ਸਮੇਂ ਤੋਂ ਕੰਮ ਕਰ ਰਿਹਾ। ਹੈਰਾਨੀ ਵਾਲੀ ਗੱਲ ਇਹ ਆ, ਬਿਆਨ ਤੁਸੀਂ ਸਾਰਿਆਂ ਦੇ ਸੁਣ ਲਏ ਆ ਕਿ ਜਦੋਂ ਮਾਲਕਾਂ ਦੇ ਥੱਲੇ ਰਹਿ ਕੇ ਆਪਾਂ ਕੰਮ ਕਰੀਏ, ਸਾਨੂੰ ਪਤਾ ਸਾਡੀ ਮਸ਼ੀਨ ਪੁਲਟ ਗਈ ਆ ਜਾਂ ਟੇਢੀ ਹੋ ਗਈ ਆ, ਤੇ ਆਪਾਂ ਨਾ ਤੁਸੀਂ ਇਹ ਗੱਲ ਜਿਹੜੀ ਹੈ ਇੱਥੋਂ ਦਾ ਦੱਸੋ ਵੀ ਕਿ ਕੋਈ ਪਾਣੀ ਦਾ ਰੋੜ੍ਹ ਨਹੀਂ ਹੈਗਾ, ਨਾ ਪਾਣੀ ਕੋਈ 5-5, 10-10 ਫੁੱਟ ਡੂੰਘਾ, ਬਿਲਕੁਲ ਲੱਕ ਲੱਕ ਪਾਣੀ ਆ, ਵਿੱਚ ਬੱਚੇ ਵੜੇ ਹੋਏ ਆ। ਇਸ ਕਰਕੇ ਵੱਡੀ ਇਹ ਕਾਰਵਾਈ ਹੋਣੀ ਚਾਹੀਦੀ ਆ ਕਿ ਮਾਲਕ ਕਿੱਥੇ ਆ। ਜਿਨ੍ਹਾਂ ਮਾਲਕਾਂ ਵਾਲੇ ਥੱਲੇ ਰਹਿ ਕੇ ਆਪਾਂ ਕੰਮ ਕਰਦੇ ਆ, ਉਹਨਾਂ ਦਾ ਕੋਈ ਫਰਜ਼ ਨਹੀਂ ਸਵੇਰ ਦਾ ਬਣਦਾ ਸੀ। ਉਹ ਅੱਧਾ ਘੰਟਾ ਲਾਉਂਦੇ ਤੇ ਸਾਡਾ ਬੱਚਾ ਬਾਹਰ ਆਣਾ ਸੀ। ਤੁਹਾਡੇ ਰਾਹੀਂ ਆਪਾਂ 2 ਘੰਟੇ ਦਾ ਸਮਾਂ ਦਿੰਨੇ ਆ ਮਾਲਕ ਨੂੰ, ਪ੍ਰਸ਼ਾਸਨ ਨੂੰ, ਇੱਥੋਂ ਦੀ ਪੁਲਿਸ ਨੂੰ, ਸਾਰੇ ਮੋਹਤਬਰ, ਸਾਰਾ ਪਿੰਡ। ਜੇ ਸਾਡਾ ਬੱਚਾ ਨਾ ਲੱਭਾ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਦੇਵਾਂਗੇ। ਫਿਰ ਮੈਂ ਬੇਨਤੀ ਕਰਦਾ ਸੋਸ਼ਲ ਮੀਡੀਆ ਦੇ ਰਾਹੀਂ, ਮੈਂ ਤੁਹਾਨੂੰ ਇਹ ਵੀ ਕਹਾਂਗਾ ਕਿ ਉਹ ਥਾਂ ਵੀ ਦੱਸੋ, ਪੂਰੀ ਦੁਨੀਆ ਨੂੰ ਪਤਾ ਲੱਗੇ ਕਿ ਗੋਡੇ ਗੋਡੇ ਪਾਣੀ ਨਹੀਂ ਹੈਗਾ। ਸਵੇਰ ਤੋਂ ਮਸ਼ੀਨ ਡਿੱਗੀ, ਤੁਹਾਡਾ ਫਰਜ਼ ਬਣਦਾ ਸੀ ਤੁਸੀਂ ਇੱਥੇ ਪ੍ਰਬੰਧ ਕਰਕੇ ਘੱਟੋ ਘੱਟ ਬੱਚਾ ਜੇ ਜਿਉਂਦਾ ਜਾਂ ਬੱਚਾ ਮਰ ਚੁੱਕਾ, ਉਹਦੀ ਡੈੱਡ ਬੋਡੀ ਤੇ ਬਾਹਰ ਕੱਢਦੇ। ਤੁਸੀਂ ਡੈੱਡ ਬੋਡੀ ਬਾਹਰ ਕੱਢਣ ਤੋਂ ਬਿਨਾਂ ਤੁਸੀਂ ਜਿਹੜਾ ਹੈ ਉਹ ਇੱਥੋਂ ਆਪ ਭੱਜੇ, ਆਪਣੇ ਜਿਹੜੇ ਹੋਰ ਆਪਰੇਟਰ ਉਹ ਭਜਾਏ। ਅੱਜ ਪੂਰਾ ਪਿੰਡ, ਹੋਰ ਇਲਾਕੇ ਦੇ ਪਤਵੰਤੇ ਇੱਥੇ ਆ ਕੇ ਪਰੇਸ਼ਾਨ ਹੋ ਰਹੇ, ਪਰ ਜਿਨ੍ਹਾਂ ਮਾਲਕਾਂ ਥੱਲੇ ਬੱਚਾ ਕੰਮ ਕਰਦਾ ਉਹ ਲੁਕੇ ਬੈਠੇ ਆ। ਇੱਥੋਂ ਸਿੱਧਾ ਜ਼ਾਹਰ ਹੁੰਦਾ ਕਿ ਸਾਡੇ ਬੱਚੇ ਨੂੰ ਜਾਂ ਮਾਰਿਆ ਗਿਆ, ਜੇ ਨਹੀਂ ਮਾਰਿਆ ਗਿਆ ਤੇ ਉਹਦੀ ਲਾਸ਼ ਕਿੱਥੇ ਹੈ? ਜੇ ਇਹ ਲਾਸ਼ ਨਾ ਲੱਭੀ, 2 ਘੰਟੇ ਦਾ ਸਮਾਂ ਦਿੱਤਾ 5 ਵਜੇ ਤੱਕ ਪ੍ਰਸ਼ਾਸਨ ਨੂੰ ਵੀ, ਆਪਾਂ ਜਗੀਰੇ ਦੇ ਘਰ ਦੇ ਅੱਗੇ ਧਰਨਾ ਕਰਾਂਗੇ। ਮੈਂ ਸਰਪੰਚ ਜੱਗੋ ਚੱਕ ਟਾਂਡਾ, ਮੇਰੇ ਨਾਲ ਗ੍ਰਾਮ ਪੰਚਾਇਤ ਤੇ ਸਾਰੇ ਪਿੰਡ ਦੇ ਨੌਜਵਾਨ ਜਿਹੜੇ ਇੱਥੇ ਇਕੱਤਰ ਹੋਏ ਆ ਜੀ। ਇਹ ਰਾਤ ਨੂੰ ਇੱਥੇ ਮਾਈਨਿੰਗ ਕੀਤੀ ਜਾਂਦੀ ਹੈ।
ਇਸ ਤਰ੍ਹਾਂ ਹੈ ਕਿ ਜਦੋਂ ਸਾਨੂੰ ਪਤਾ ਲੱਗਾ ਕਿ ਪੋਕਲੈਨ ਮਸ਼ੀਨ ਦੇ ਥੱਲੇ ਆ ਕੇ ਇੱਕ ਵਿਅਕਤੀ ਜਿਹੜਾ ਦੱਬਿਆ ਗਿਆ, ਉਸੇ ਸਬੰਧ ਦੇ ਵਿੱਚ ਆਪਣੀ ਤੁਸੀਂ ਦੇਖ ਰਹੇ ਹੋ ਹਾਈਡਰੇ ਮੰਗਾਏ ਹੋਏ ਨੇ, ਹੋਰ ਵੀ ਮਸ਼ੀਨਾਂ ਮੰਗਾਈਆਂ, ਇਹਦਾ ਰੈਸਕਿਊ ਕਰਕੇ ਉਹ ਦੇਖ ਰਹੇ ਆ ਕਿ ਉਹਦੀ ਡੈੱਡ ਬਾਡੀ ਜੇ ਸਾਨੂੰ ਮਿਲ ਜਾਂਦੀ ਹੈ ਤੇ। ਔਰ ਇਹ ਜੱਗੋ ਚੱਕ ਟਾਂਡੇ ਦਾ ਮੁੰਡਾ ਮਨਦੀਪ ਹੈਗਾ, ਜਿਹੜਾ ਕਿ ਇਹਦਾ ਆਪਰੇਟਰ ਸੀਗਾ। ਇਹ ਮਸ਼ੀਨ ਲੈ ਕੇ ਜਾ ਰਿਹਾ ਸੀਗਾ, ਇਹ ਡੁੰਮ 'ਚ ਪੈ ਗਿਆ ਉਹ, ਜਿਹਦੇ ਕਰਕੇ ਉਹ ਮਸ਼ੀਨ ਪਲਟ ਗਈ। ਤੋ ਜਿਹੜਾ ਲਾਗੇ ਖੜ੍ਹੇ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਇਹ ਹੈ ਕਿ ਇਹ ਮਸ਼ੀਨ ਪਲਟਣ ਦੇ ਨਾਲ ਇਹ ਬੰਦਾ ਜਿਹੜਾ ਥੱਲੇ ਦੱਬਿਆ ਗਿਆ। ਉਸੇ ਕੜੀ ਦੇ ਉੱਪਰ ਇਹਨੂੰ ਆਪਾਂ ਕੱਢ ਰਹੇ ਹਾਂ। ਜੋ ਵੀ ਉਸ ਤੋਂ ਬਾਅਦ ਤੱਥ ਸਾਹਮਣੇ ਆਉਣਗੇ, ਉਸ ਹਿਸਾਬ ਨਾਲ ਕਾਰਵਾਈ ਕਰ ਦਿੱਤੀ ਜਾਏਗੀ ਔਰ ਤੁਹਾਨੂੰ ਸੰਬੰਧਿਤ ਜੋ ਵੀ ਹੈਗਾ ਉਹ ਦੱਸ ਦਿੱਤਾ ਜਾਏਗਾ। Thank you.